ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਸਟਿਚਿੰਗ ਵਾਲੇ ਸੂਟ। ਜਿਹੜੇ ਸਟਿਚਿੰਗ ਵਾਲੇ ਸੂਟ ਨੇਗੇ, ਉਹਦੀ ਆਪਾਂ ਮਾਰਨਿੰਗ ਵੀਡੀਓ ਪਾਉਂਦੇ ਆ, ਪਰ ਡੇਲੀ ਨਹੀਂ ਪਾਉਂਦੇ ਹੈਗੇ, ਦੋ ਚਾਰ ਦਿਨਾਂ ਬਾਅਦ ਪਾਉਂਦੇ ਆਂਗੇ, ਕਿਉਂਕਿ ਇਹ ਵੀਡੀਓ ਸਵੇਰੇ ਪਾਉਣ ਦਾ ਮਕਸਦ ਇਹ ਹੈਗਾ ਕਿਉਂਕਿ ਸ਼ਾਮ ਨੂੰ ਜਿਹੜੀ ਮਤਲਬ ਦੂਜੀ ਵੀਡੀਓ ਪਾਉਣੇ ਆਪਾਂ ਅਨਸਟਿਚ ਦੀ ਸੂਟਾਂ ਦੀ ਹਨਾ, ਜਾਂ ਵਰਕ ਵਗੈਰਾ ਵਾਲਿਆਂ ਦੀ, ਤਾਂ ਫਿਰ ਉਹਦੇ ਵਿੱਚ ਸਟਿਚਿੰਗ ਵਾਲੇ ਸੂਟ ਨੇਗੇ ਨਹੀਂ ਸ਼ੋਅ ਕੀਤੇ ਜਾਂਦੇ, ਕਿਉਂਕਿ ਵੀਡੀਓ ਹੈਗੀ ਜਿਹੜੀ ਕਾਫੀ ਲੰਬੀ ਹੋ ਜਾਂਦੀ ਹੈਗੀ ਤੇ ਨਾਲੇ ਫਿਰ ਇਦਾਂ ਸਮਝ ਵੀ ਨਹੀਂ ਆਉਂਦੇ ਹਨਾ। ਹੁਣ ਆਪਾਂ ਕੱਲੀ ਸਿਲਾਈ ਵਾਲੇ ਸੂਟਾਂ ਦੀ ਵੀਡੀਓ ਹੈ ਜਿਹੜੀ ਆਪਾਂ ਅਲੱਗ ਰੱਖੀ ਆ ਬਣਾਉਣ ਲਈ। ਤੇ ਚਲੋ ਜੀ, ਆਪਾਂ ਸੂਟ ਸਟਾਰਟ ਕਰਦੇ ਆਂਗੇ। ਜਿਹੜਾ ਸੂਟ ਅਵੇਲੇਬਲ ਹੋਊਗਾ ਮੈਂ ਤੁਹਾਨੂੰ ਦੱਸ ਦੂੰ, ਤੁਸੀਂ ਉਹਦੇ ਨਾਲ ਦਾ ਸੂਟ ਹੈ ਜਿਹੜਾ ਲੈ ਸਕਦੇ ਹੋ। ਫਸਟ ਸੂਟ ਹੈਗਾ ਗਾ, ਤੁਸੀਂ ਇਹ ਜਿਹੜੇ ਸੂਟ ਨੇਗੇ ਸਾਰੇ ਮਤਲਬ ਬਾਹਰ ਜਾਣਗੇ ਬਣ ਕੇ, ਤੇ ਆਰਡਰ ਸਾਰਾ ਮਤਲਬ ਬਾਹਰ ਤੋਂ ਸੀਗਾ। ਇਸ ਤਰ੍ਹਾਂ ਆਪਾਂ ਦੇਖੋ ਰੱਖਿਆ ਹੈਗਾ ਇਹ ਫਰੰਟ ਤੇ ਬੈਕ, ਚਾਕਾਂ ਤੇ ਘੇਰੇ ਤੇ ਲੈਸ ਹੈ ਜਿਹੜੀ ਆਪਾਂ ਘੁਮਾ ਕੇ ਲਗਾਈ ਹੈ। ਲੈਸ ਤੁਸੀਂ ਦੇਖ ਸਕਦੇ ਹੋਗੇ, ਲੈਸ ਹੈ ਜਿਹੜੀਆਂ ਤੁਹਾਨੂੰ ਬਹੁਤ ਵਧੀਆ ਹਾਈ ਕੁਆਲਿਟੀ ਦੀਆਂ ਮਿਲਣਗੀਆਂ। ਇਹ ਨਹੀਂ ਹੈਗਾ ਵੀ ਮਤਲਬ ਥੋੜ੍ਹੀਆਂ ਜਿਹੀਆਂ ਮਤਲਬ ਬਾਹਲੀਆਂ ਹਲਕੀਆਂ ਹੁੰਦੀਆਂ ਨੇ, ਉਹ ਨਹੀਂ ਲਗਾਉਂਦੇ ਹੈਗੇ ਲੈਸਾਂ ਆਪਾਂ। ਦੇਖੋ ਨੈਕ ਦਾ ਸਟਾਈਲ ਤੁਸੀਂ ਚੈੱਕ ਕਰ ਸਕਦੇ ਹੋਗੇ, ਇਸ ਤਰ੍ਹਾਂ ਨੈਕ ਬਣਿਆ ਹੋਇਆ ਹੈਗਾ। ਬਾਹਾਂ ਤੇ ਵੀ ਆਪਾਂ ਸੇਮ ਹੈ ਜਿਹੜੀ ਇਸ ਤਰ੍ਹਾਂ ਲੈਸ ਦਿੱਤੀ ਹੈਗੀ। ਪਲੱਸ ਇਹਦੇ ਨਾਲ ਉਹਨਾਂ ਨੇ ਮਤਲਬ ਪੈਂਟ ਪਲਾਜ਼ੋ ਬਣਾਇਆ ਹੈਗਾ, ਮਤਲਬ ਲੂਜ਼ ਖੁੱਲਾ ਪਲਾਜ਼ੋ ਨਹੀਂ ਬਣਾਇਆ, ਸਿਰਫ ਪੈਂਟ ਪਲਾਜ਼ੋ। ਇਹਦੇ ਨਾਲ ਦਾ ਜੇ ਤੁਸੀਂ ਸੂਟ ਲੈਣਾ ਚਾਹੁੰਦੇ ਹੋਗੇ, ਇਹਦੇ ਵਿੱਚ ਹੋਰ ਬਹੁਤ ਸਾਰੇ ਕਲਰ ਨੇ, ਜਿੱਦਾਂ ਕਿ ਫਰੋਜ਼ੀ ਕਲਰ ਮਿਲ ਜੂਗਾ ਤੁਹਾਨੂੰ, ਬਲੈਕ ਮਿਲ ਜੂਗਾ ਤੇ ਰੈੱਡ ਕਲਰ ਮਿਲ ਜੂਗਾ। ਤੇ ਉਹ ਵੀ ਇਦਾਂ ਹੀ ਮਤਲਬ ਜਿੱਦਾਂ ਇਹ ਸੋਬਰ ਜਿਹਾ ਸੂਟ ਲੱਗਦਾ ਉਦਾਂ ਹੀ ਲੱਗਦੇ ਨੇ। ਤੇ ਇਹਦੇ ਨਾਲ ਆਪਾਂ ਦੁਪੱਟਾ ਰੱਖਿਆ ਹੈਗਾ ਜਾਰਜਟ ਦਾ, ਤੁਸੀਂ ਜਾਰਜਟ ਦੇ ਦੁਪੱਟੇ ਚੈੱਕ ਕਰ ਸਕਦੇ ਹੋਗੇ, ਸਾਡੇ ਕਾਫੀ ਜ਼ਿਆਦਾ ਸੋਹਣੇ ਨੇਗੇ। ਲਓ ਜੀ, ਇਸ ਤਰ੍ਹਾਂ ਆਪਾਂ ਟਾਈ ਐਂਡ ਡਾਈ ਕੀਤਾ ਹੈਗਾ, ਪਲੱਸ ਆਪਾਂ ਲੈਸ ਦੀ ਫਿਨਿਸ਼ਿੰਗ ਸੇਮ ਸੂਟ ਨਾਲ ਦੀ ਰੱਖੀ ਹੈਗੀ। ਬਹੁਤ ਸੋਹਣਾ ਸੋਬਰ ਜਿਹਾ ਕਲਰ ਹੈਗਾ, ਸੂਟ ਹੈ ਜਿਹੜਾ ਬਣ ਕੇ ਕਾਫੀ ਜ਼ਿਆਦਾ ਸੋਹਣਾ ਰੈਡੀ ਹੋਇਆਗਾ। ਲਓ ਜੀ, ਨੈਕਸਟ ਸੂਟ ਹੈਗਾ ਜੀ, ਇਹਦੇ ਨਾਲ ਦੇ ਆਪਾਂ ਕਾਫੀ ਸੂਟ ਨੇ ਆਪਾਂ ਪਹਿਲਾਂ ਰੈਡੀ ਕਰ ਚੁੱਕੇ ਆਂਗੇ। ਲਓ ਜੀ, ਇਹਦੇ ਨਾਲ ਇਸ ਤਰ੍ਹਾਂ ਮਤਲਬ ਫਰੰਟ ਬੈਕ ਚਾਕਾਂ ਤੇ ਆਪਾਂ ਲੈਸ ਲਗਾਈ ਹੈਗੀ, ਬਿਲਕੁਲ ਬਰੀਕ ਜੀ। ਨੈਕ ਦਾ ਸਟਾਈਲ ਹੈ ਜਿਹੜਾ ਆਪਾਂ ਇਸ ਤਰ੍ਹਾਂ ਬਣਾਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਸਾਡੇ ਮਤਲਬ ਜੇ ਤੁਸੀਂ ਪ੍ਰਿੰਟ ਸੂਟ ਤੁਸੀਂ ਸਾਡੇ ਤੋਂ ਰੈਡੀ ਕਰਵਾਓਗੇ, ਤੁਹਾਨੂੰ ਹਰ ਇੱਕ ਸੂਟ ਤੇ ਸਾਡੇ ਤੋਂ ਡਿਜ਼ਾਈਨ ਮਿਲੂਗਾ, ਡਿਜ਼ਾਈਨਿੰਗ ਕਰਕੇ ਦਵਾਂਗੇ। ਲਓ ਜੀ, ਜੇ ਤੁਸੀਂ ਆਪ ਸਟਿਚ ਕਰਵਾ ਕਰਵਾਉਣਾ ਚਾਹੁੰਦੇ ਹੋ, ਕਿਤੇ ਵੀ ਅਨਸਟਿਚ ਮੰਗਵਾਉਣਾ, ਤਾਂ ਸਾਡੇ ਵਾਲੀ ਡਿਜ਼ਾਈਨਿੰਗ ਹੈ ਤੁਸੀਂ ਤਿਆਰ ਕਰਾ ਸਕਦੇ ਹੋਗੇ, ਤਾਂ ਆਪਾਂ ਨੂੰ ਕੋਈ ਨੋ ਪ੍ਰੋਬਲਮ ਇਹ ਗੱਲ ਦੇ ਵਿੱਚ। ਤੁਸੀਂ ਬੇਫਿਕਰ ਹੋ ਕੇ ਜਿਹੜਾ ਸਕਰੀਨਸ਼ਾਟ ਲੈ ਕੇ ਤੁਸੀਂ ਡਿਜ਼ਾਈਨ ਹੈ ਜਿਹੜਾ ਤਿਆਰ ਕਰਵਾ ਸਕਦੇ ਹੋ। ਜੇ ਸਾਡੇ ਕੋਲੋਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ। ਬਾਹਾਂ ਤੇ ਦੇਖੋ ਆਪਾਂ ਇਸ ਤਰ੍ਹਾਂ ਪੈਚ ਦਿੱਤਾ ਹੈਗਾ, ਪੈਚ ਦੇ ਕੇ ਤੇ ਆਪਾਂ ਦੇਖੋ ਬੈਕ ਤੇ ਵੀ ਮਤਲਬ ਲੈਸ ਲਗਾਈ ਹੈ ਤੇ ਫਰੰਟ ਤੇ ਵੀ ਲਗਾਈ ਹੈ।
ਇਹਦੇ ਨਾਲ ਵੀ ਉਹਨਾਂ ਨੇ ਪਲਾਜ਼ੋ ਰਖਾਇਆ ਹੈਗਾ, ਪੈਂਟ ਪਲਾਜ਼ੋ ਰੱਖਿਆ ਹੈਗਾ ਆਪਾਂ ਨਾਲ। ਲਓ ਜੀ, ਤੁਹਾਡਾ ਬਸ ਮੇਜ਼ਰਮੈਂਟ ਸਹੀ ਹੋਣਾ ਚਾਹੀਦਾ। ਜੇ ਤੁਹਾਡੇ ਮੇਜ਼ਰਮੈਂਟ ਦੇ ਵਿੱਚ ਕੋਈ ਵੀ ਉਹ ਹੁੰਦਾ ਹੈਗਾ, ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਜੇ ਤੁਹਾਡਾ ਮੇਜ਼ਰਮੈਂਟ ਸਾਡੇ ਕੋਲ ਬਿਲਕੁਲ ਸਹੀ ਹੁੰਦਾ ਤਾਂ ਤੁਹਾਡੀ ਫਿਟਿੰਗ ਹੈ ਜਿਹੜੀ ਪਰਫੈਕਟ ਆਊਗੀ। ਇਹਦੇ ਨਾਲ ਵੀ ਆਪਾਂ ਜਾਰਜਟ ਦਾ ਦੁਪੱਟਾ ਰੱਖਿਆ, ਇਸ ਤਰ੍ਹਾਂ ਟਾਈ ਐਂਡ ਡਾਈ ਕਰਾਇਆ ਹੈਗਾ, ਦੇਖੋ ਜੀ। ਤੇ ਨਾਲ ਆਪਾਂ ਰੱਖੀ ਹੈਗੀ ਬਰੀਕ ਜਿਹੀ ਲੇਸ। ਇਹਦੇ ਨਾਲ ਦਾ ਜੇ ਤੁਸੀਂ ਸੂਟ ਹੈਗਾ ਆਰਡਰ ਕਰਨਾ ਚਾਹੁੰਦੇ ਹੋ ਕਿ ਤੁਹਾਨੂੰ ਮਿਲ ਜੂਗਾ ਆਪਣੇ ਕੋਲੋਂ, ਲੈ ਸਕਦੇ ਹੋਗੇ। ਲਓ ਜੀ, ਨੈਕਸਟ ਸੂਟ ਹੈਗਾ ਨੇਗੇ ਜੀ ਕਾਟਨ ਦੇ। ਇਹਦੇ ਨਾਲ ਦਾ ਵੀ ਜੇ ਤੁਸੀਂ ਸੂਟ ਲੈਣਾ ਚਾਹੁੰਦੇ ਹੋਗੇ, ਇੱਕ ਹਜ਼ਾਰ ਪੰਜਾਹ ਇਦਾਂ ਦਾ ਪ੍ਰਾਈਸ ਹੈਗਾ, ਤਾਂ ਤੁਸੀਂ ਸੂਟ ਹੈਗਾ ਜਿਹੜੇ ਲੈ ਸਕਦੇ ਹੋਗੇ। ਇਹ ਮਤਲਬ ਸਟਿਚ ਹੋ ਕੇ ਆਏ ਨੇਗੇ ਸੂਟ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਇਹਦੇ ਨਾਲ ਦੇ ਸੂਟ ਨੇ ਜਿਹੜੇ ਸੋਲਡ ਹੋ ਚੁੱਕੇ ਨੇ ਜੀ, ਰਿਪੀਟ ਹੈ ਨਹੀਂਗੇ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਆਲ ਓਵਰ ਹੈ ਪ੍ਰਿੰਟ ਸੂਟ। ਪ੍ਰਿੰਟ ਦੇਖੋ ਤੁਹਾਨੂੰ ਸੇਮ ਨਹੀਂ ਮਿਲੂਗਾ। ਤੁਸੀਂ ਕੋਈ ਵੀ ਪ੍ਰਿੰਟ ਹੈਗਾ, ਜਿੱਦਾਂ ਆਪਾਂ ਵੀਡੀਓ ਪਾਉਂਦੇ ਰਹਿੰਦੇ ਹੈਗੇ, ਉਹਦੇ ਵਿੱਚੋਂ ਤੁਸੀਂ ਪ੍ਰਿੰਟ ਚੱਕ ਕੇ ਤਾਂ ਇੱਦਾਂ ਸੂਟ ਹੈ ਜਿਹੜਾ ਸਿਲਾਈ ਕਰਵਾ ਸਕਦੇ ਹੋਗੇ। ਇੱਦਾਂ ਆਪਾਂ ਨੈਕ ਤੇ ਦੇਖੋ ਪਾਈਪਿੰਗ ਦਿੱਤੀ ਹੈਗੀ। ਸਾਡੀ ਜਿਹੜੀ ਸੂਟ ਦੀ ਪਾਈਪਿੰਗ ਵੀ ਹੁੰਦੀ ਹੈ, ਨੈਕ ਤੋਂ ਲਾ ਚਾਕਾਂ ਤੱਕ ਤੁਹਾਨੂੰ ਪੂਰੀ ਐਨ ਫਿਨਿਸ਼ਿੰਗ ਨਾਲ ਕੰਮ ਮਿਲੂਗਾ। ਇਹ ਨਹੀਂ ਹੈਗਾ ਪਾਈਪਿੰਗ ਇੱਧਰ ਉੱਧਰ ਹੋਊਗੀ ਕਿਤੋਂ ਵੀ। ਤੇ ਇਹ ਸਿੰਪਲ ਆਪਾਂ ਬਸ ਪਾਈਪਿੰਗ ਹੀ ਰੱਖੀ ਹੈ ਸੂਟ ਤੇ। ਤੇ ਇਹ ਹੈਗਾ ਸੀ ਆਲ ਓਵਰ ਸੂਟ, ਨਾਲ ਹੈਗੀ ਹੈਗੀ ਬਾਟਮ ਇਸ ਤਰ੍ਹਾਂ ਰੈਡੀ ਕੀਤੀ ਹੈ। ਨੈਕਸਟ ਸੂਟ ਹੈਗਾ ਜੀ ਬਰਬਰੀ ਦਾ। ਇਹਦੇ ਵਿੱਚ ਤੁਹਾਨੂੰ ਸੂਟ ਹੈ ਜਿਹੜਾ ਨਹੀਂ ਮਿਲਣਾ, ਕਿਉਂਕਿ ਇਹ ਸੋਲਡ ਹੋ ਚੁੱਕੇ ਸੀਗੇ ਸੂਟ ਸਾਰੇ। ਜਾਂ ਤੁਹਾਨੂੰ ਇੱਕ ਸੂਟ ਮਿਲ ਸਕਦਾ ਹੈਗਾ, ਆਪਾਂ ਚੈੱਕ ਕਰ ਲਾਂਗੇ। ਇੱਦਾਂ ਆਪਾਂ ਦੇਖੋ ਨੈਕ ਤੇ ਡਿਜ਼ਾਈਨ ਬਣਾਇਆ ਹੈਗਾ, ਜਿਹੜੀ ਲੈਸ ਹੈਗੀ ਉਹ ਆਪਾਂ ਗੋਟਾ ਪੱਤੀ ਦੀ ਰੱਖੀ ਹੈਗੀ। ਕੁਛ ਅਲੱਗ ਜੇ ਕਾਟਨ ਦੇ ਨਾਲੋਂ ਲੈਸਾਂ ਨੇਗੀਆਂ ਜਿਹੜੀਆਂ ਅਲੱਗ ਲਗਾਈਆਂ ਨੇਗੀਆਂ, ਤੇ ਇਸ ਤਰ੍ਹਾਂ ਨੈਕ ਬਣਾਇਆ ਹੈਗਾ। ਇੱਦਾਂ ਦੇਖੋ ਫਰੰਟ ਬੈਕ ਚਾਕਾ ਤੇ ਇਹ ਦੇਖੋ ਪੇਸਟਿੰਗ ਵਾਂਗੂ ਹੈਗੀ ਸਾਰੀ ਲੈਸ। ਦੇਖੋ ਪੇਸਟਿੰਗ ਵਾਂਗੂ ਲਗਾਈ ਹੈਗੀ ਆਪਾਂ ਫਰੰਟ ਬੈਕ ਚਾਕਾ ਤੇ, ਸੇਮ ਬੈਕ ਤੇ ਵੀ ਇਦਾਂ ਹੀ ਡਿਜ਼ਾਈਨਿੰਗ ਦਿੱਤੀ ਹੈਗੀ ਸੂਟ ਤੇ। ਇਹਦੇ ਨਾਲ ਦਾ ਸੇਮ ਸੂਟ ਇੱਕ ਤੁਹਾਨੂੰ ਮਿਲ ਜੂਗਾ, ਜੇ ਕੋਈ ਵੀ ਭੈਣ ਲੈਣਾ ਚਾਹੁੰਦੀ ਹੈ ਤਾਂ ਲੈ ਸਕਦੇ ਹੋਗੇ। ਪ੍ਰਾਈਸ ਆ ਜਿਹੜਾ ਮੇਰੇ ਤੋਂ WhatsApp ਤੇ ਪੁੱਛ ਲਿਓ। ਤੇ ਬਾਜੂ ਤੇ ਵੀ ਆਪਾਂ ਇਸ ਤਰ੍ਹਾਂ ਹੀ ਲੈਸ ਲਗਾਈ ਹੈਗੀ। ਦੁਪੱਟਾ ਇਹਦਾ ਫਿਲਹਾਲ ਰੈਡੀ ਹੋਣਾ ਨਹੀਂ ਹੋਇਆ ਹੈਗਾ, ਰਿਪੀਟ ਪਾ ਦਾਂਗੇ ਜਦੋਂ ਰੈਡੀ ਹੋ ਗਿਆ।
ਨੈਕਸਟ ਸੂਟ ਹੈਗਾ ਜੀ ਗ੍ਰੀਨ ਕਲਰ ਦਾ। ਇਹ ਆਪਾਂ ਅਨਸਟਿਚ ਸੂਟ ਹੈਗਾ ਜਿਹੜਾ ਤੁਹਾਨੂੰ ਸ਼ੋਅ ਕੀਤਾ ਸੀਗਾ ਪਹਿਲਾਂ ਵੀਡੀਓ 'ਚ, ਦੁਬਾਰਾ ਇਹ ਰਿਪੀਟ ਨੇਗੇ ਜਿਹੜੇ ਸਿਲਾਈ ਹੋ ਕੇ ਆਏ ਨੇਗੇ ਸੂਟ। ਇਹ ਆਪਾਂ ਦੁਬਾਰਾ ਪਾ ਰਹੇ ਹਾਂਗੇ, ਸਟਿਚਿੰਗ ਹੋ ਕੇ ਦੇਖੋ ਇਦਾਂ ਲੱਗਦੇ ਨੇਗੇ। ਇਹਦੇ ਉੱਤੇ ਆਪਾਂ ਸਾਰੇ ਮਤਲਬ ਫੋਰ ਸਾਈਡ ਦਿੱਤੀ ਹੈਗੀ ਲੈਸ ਮਲਟੀ ਕਲਰ ਦੀ ਤੇ ਨੈਕ ਦਾ ਡਿਜ਼ਾਈਨ ਆਪਾਂ ਇਸ ਤਰ੍ਹਾਂ ਬਣਾਇਆ ਹੈਗਾ ਤੇ ਬਾਜੂ ਤੇ ਵਰਕ ਸੀਗਾ, ਪਲੱਸ ਆਪਾਂ ਲੈਸ ਲਗਾਈ ਆ। ਸੇਮ ਲੈਸ ਹੈ ਜਿਹੜੀ ਦੁਪੱਟੇ ਤੇ ਲੱਗੂਗੀ। ਦੁਪੱਟਾ ਇਹਦੇ ਨਾਲ ਆਪਾਂ ਫੁੱਲ ਪਿਓਰ ਕਮਲ ਦਾ ਟਾਈ ਐਂਡ ਡਾਈ ਰੱਖਿਆ ਹੈਗਾ, ਇਸ ਤਰ੍ਹਾਂ ਬਣਾਇਆ ਦੇਖੋ। ਠੀਕ ਹੈ ਜੀ। ਇਹਦੇ ਨਾਲ ਦਾ ਤੁਸੀਂ ਸੂਟ ਹੈ ਜਿਹੜਾ ਆਰਡਰ ਕਰਨਾ ਚਾਹੁੰਦੇ ਹੋਗੇ ਤਾਂ ਤੁਸੀਂ ਮੇਰੇ ਤੋਂ ਪ੍ਰਾਈਸ ਪੁੱਛ ਕੇ ਮੈਨੂੰ WhatsApp ਤੇ ਤਾਂ ਮੈਸੇਜ ਕਰਕੇ ਤਾਂ ਤੁਸੀਂ ਆਰਡਰ ਕਰ ਸਕਦੇ ਹੋ। ਲਓ ਜੀ, ਨੈਕਸਟ ਸੂਟ ਆਪਾਂ ਰੈਡੀ ਕੀਤਾ ਹੈਗਾ ਕਰੇਪ ਦੇ ਉੱਪਰ। ਜੇ ਤੁਸੀਂ ਵੀ ਕਰੇਪ ਦੇ ਉੱਪਰ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਕਰਵਾ ਸਕਦੇ ਹੋਗੇ। ਇਸ ਤਰ੍ਹਾਂ ਤੁਸੀਂ ਕੰਮ ਦੀ ਜਿਹੜੀ ਫਿਨਿਸ਼ਿੰਗ ਹੈਗੀ ਚੈੱਕ ਕਰ ਸਕਦੇ ਹੋਗੇ। ਫਰੰਟ ਬੈਕ ਚਾਕਾ ਤੇ ਆਪਾਂ ਜਿਹੜੀ ਲੈਸ ਲਗਾਈ ਹੈਗੀ ਬਿਲਕੁਲ ਬਰੀਕ ਜਿਹੀ ਲਗਾਈ ਹੈ ਰਸਟ ਸ਼ੇਡ ਦੀ। ਇਸ ਤਰ੍ਹਾਂ ਦੇਖੋ ਇਹਦੇ ਮਤਲਬ ਹਿੱਪ ਤੱਕ ਹਿੱਪ ਤੱਕ ਹੈ ਜਿਹੜਾ ਵਰਕ ਆ ਜਾਊਗਾ ਸਾਰਾ। ਇਹ ਨਿਊ ਡਿਜ਼ਾਈਨ ਹੈਗਾ ਆਪਣੇ ਬੁਟੀਕ ਦਾ। ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ ਇਹਦੇ ਨਾਲ ਦਾ ਪ੍ਰਾਈਸ ਲੈ ਕੇ। ਜੇ ਤੁਸੀਂ ਕਰੇਪ ਤੇ ਰੈਡੀ ਕਰਾਓਗੇ, ਥੋੜਾ ਜਿਹਾ ਜਿਹੜਾ ਪ੍ਰਾਈਸ ਹੈ ਥੋੜਾ ਜਿਹਾ ਕੋਸਟਲੀ ਪੈ ਜਾਂਦਾ। ਲੋ ਜੀ, ਇੱਦਾਂ ਆਪਾਂ ਨੈਕ ਰੱਖਿਆ ਹੈਗਾ ਤੇ ਫਿਰ ਇਸ ਤੋਂ ਬਾਅਦ ਇਸ ਤਰ੍ਹਾਂ ਬਾਹਾਂ ਦਾ ਵਰਕ ਆ ਜਾਊਗਾ। ਲੋ ਜੀ, ਬਾਟਮ ਦੇ ਉੱਪਰ ਕੋਈ ਵਰਕ ਨਹੀਂ ਹੈਗਾ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ, ਜਿੱਦਾਂ ਮਤਲਬ ਬਾਂਹ ਤੇ ਕੰਮ ਹੋਇਆ ਹੋਇਆਗਾ, ਤਾਂ ਤੁਸੀਂ ਉਸ ਤਰ੍ਹਾਂ ਜਿਹੜਾ ਹੈਗਾ ਸਲਵਾਰ ਤੇ ਜਿਹੜਾ ਕੰਮ ਕਰਵਾ ਸਕਦੇ ਹੋ ਪੌਂਚਿਆਂ ਤੇ। ਨੈਕ ਇਸ ਤਰ੍ਹਾਂ ਆ ਜਾਊਗਾ ਇਹਦਾ। ਲਓ ਜੀ, ਨੈਕਸਟ ਸੂਟ ਆ ਜਾਊਗਾ ਜੀ ਬਾਂਦਨੀ ਦੇ ਉੱਪਰ। ਲਓ ਜੀ, ਇਸ ਤਰ੍ਹਾਂ ਇਹਦਾ ਮਤਲਬ ਘੇਰਾ ਆ ਜਾਊਗਾ, ਪੈਚ ਲਗਾ ਕੇ ਆਪਾਂ ਕੰਮ ਕੀਤਾ ਹੈਗਾ ਘੇਰੇ ਤੇ। ਫਿਰ ਨੈਕ ਤੇ ਇਸ ਤਰ੍ਹਾਂ ਵਰਕ ਆ ਜਾਊਗਾ, ਬਾਹਾਂ ਤੇ ਸੇਮ ਵਰਕ ਆ ਜਾਊਗਾ, ਪੈਚ ਲਗਾ ਕੇ ਬਾਜੂ ਤੇ ਆਪਾਂ ਵਰਕ ਕੀਤਾ ਹੈਗਾ। ਲਓ ਜੀ, ਤੇ ਬਾਟਮ ਹੈਗੀ ਜਿਹੜੀ ਪਲੇਨ ਹੈਗੀ ਤੇ ਦੁਪੱਟਾ ਆਪਾਂ ਇਸ ਤਰ੍ਹਾਂ ਰੈਡੀ ਕੀਤਾ ਹੈਗਾ। ਦੇਖੋ ਬਹੁਤ ਸੋਹਣੀ ਨਾਲ ਮੈਚ ਕਰਦੀ ਆਪਾਂ ਲੈਸ ਲਗਾਈ ਹੈਗੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਤੁਸੀਂ ਆਰਡਰ ਦੇਣਾ ਚਾਹੁੰਦੇ ਹੋਗੇ, ਆਪਾਂ ਨੂੰ ਦੇ ਸਕਦੇ ਹੋਗੇ। ਵਰਕ ਵਾਲੇ ਤੁਸੀਂ ਇਹ ਡਿਜ਼ਾਈਨ ਵੀ ਦੇ ਸਕਦੇ ਹੋ, ਤੁਸੀਂ ਆਪਣਾ ਡਿਜ਼ਾਈਨ ਵੀ ਸਾਡੇ ਨਾਲ ਸ਼ੇਅਰ ਕਰਕੇ ਜਿਹੜਾ ਰੈਡੀ ਕਰਵਾ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ, ਸਾਡੀ ਸਟਿਚਿੰਗ ਹੈ ਜਿਹੜੀ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜਰੂਰ ਦੱਸਣਾ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।